ਇਹਦੀਆਂ ਇਹ ਗਲੀਆਂ ਤੇ ਸੜਕਾਂ ਦਰਿਆ ਤੇ ਨਹਿਰ ਦਾ ਰੂਪ ਲੈ ਜਾਣਗੀਆਂ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਵਾਂ, ਬਾਰਿਸ਼ ਝਮਾਝਮ, ਝਮਾਝਮ, ਝਮਾਝਮ। ਬਹੁਤ ਤੇਜ਼ ਬਾਰਿਸ਼ ਜੀ ਬਠਿੰਡਾ ਦੇ ਵਿੱਚ, ਔਰ ਬਠਿੰਡਾ ਦੀ ਪਹਿਲੀ ਖੁੱਲ੍ਹ ਕੇ ਹੋਣ ਵਾਲੀ ਬਾਰਿਸ਼। ਲਓ ਜੀ, ਜਿਵੇਂ ਤੁਹਾਨੂੰ ਸੁਬਾਹ ਦੀ ਖਬਰ ਦੇ ਵਿੱਚ ਦੱਸਿਆ ਸੀ ਕਿ ਬਠਿੰਡਾ ਦੇ ਵਿੱਚ ਬਾਰਿਸ਼ ਸ਼ੁਰੂ ਹੋ ਗਈ ਔਰ ਇਹਦੇ ਵਿੱਚ ਦਰਿਆ ਲੱਗਣੇ ਸ਼ੁਰੂ ਹੋ ਜਾਣੇ ਆ ਔਰ ਗਲੀਆਂ ਨਾਲੀਆਂ ਹਰ ਸੜਕਾਂ ਦੇ ਉੱਤੇ ਤੁਹਾਨੂੰ ਨਹਿਰ ਵਰਗਾ ਮੌਸਮ ਦਿਸੇਗਾ। ਤਾਂ ਸੋ ਇਹ ਸੀਨ ਆਉਣੇ ਸ਼ੁਰੂ ਹੋ। ਇਹ ਤਾਜ਼ਾ ਵੀਡੀਓ ਬਠਿੰਡਾ ਦੇ ਗੁਰੂ ਤੇਗ ਬਹਾਦਰ ਨਗਰ ਦੀ ਹੈ ਜੀ, ਜਿਹਦਾ 100 ਫੁੱਟੀ ਰੋਡ ਹਮੇਸ਼ਾ ਹੀ ਘੰਟਾ ਕੁ ਬਾਰਿਸ਼ ਹੋ ਜੇ ਤਾਂ ਦਰਿਆ ਦਾ ਰੂਪ ਧਾਰਨ ਕਰ ਜਾਂਦਾ ਹੈ। ਦੇਖੋ ਤਾਜ਼ਾ ਤਸਵੀਰਾਂ, ਹਰ ਸਾਲ ਹੀ ਇਸੇ ਤਰ੍ਹਾਂ ਹੀ ਇਹ ਤਸਵੀਰਾਂ ਦੇਖਣ ਨੂੰ ਨਜ਼ਰ ਆਉਂਦੀਆਂ ਨੇ ਔਰ ਹਮੇਸ਼ਾ ਹੀ ਇਹ ਖਬਰਾਂ ਬਣਦੀਆਂ ਕਿ ਪ੍ਰਸ਼ਾਸਨ ਦੀ ਪੋਲ ਖੁੱਲ੍ਹੀ, ਪਰ ਪੋਲ ਤਾਂ ਖੁੱਲ੍ਹਦੀ ਰਹਿੰਦੀ ਹੈ, ਹਰ ਸਾਲ ਹੀ ਖੁੱਲ੍ਹਦੀ ਹੈ, ਕੋਈ ਫਰਕ ਨਹੀਂ। ਅਜੇ ਹੋਰ ਵੀ ਰੌਚਕ ਰੌਚਕ ਬੜੀਆ ਬੜੀਆ ਇਹੋ ਜਿਹੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਸੋ ਇਹੋ ਜਿਹੀਆਂ ਵੀਡੀਓ ਦੇਖਣ ਲਈ ਜੁੜੇ ਰਹੀਓ। ਮੈਂ DDS news ਤੋਂ ਗੋਪੀ ਜ਼ੀਰੇਵਾਲਾ। ਜੀ ਬਠਿੰਡਾ ਦਾ ਮਾਲ ਰੋਡ ਵਾਲਾ ਏਰੀਆ, ਹਨੂੰਮਾਨ ਚੌਂਕ ਤੋਂ, ਫੌਜੀ ਚੌਂਕ ਤੋਂ ਇੱਧਰ ਗੋਨਿਆਣਾ ਰੋਡ, ਇਹ ਹੈ ਮਾਲ ਰੋਡ। ਮਾਲ ਰੋਡ ਤੇ ਦੇਖੋ ਪਾਣੀ ਦਾ ਕੀ ਹਿਸਾਬ ਕਿਤਾਬ ਹੈ, ਕੀ ਹਾਲ ਹੈ। ਹਨੂੰਮਾਨ ਚੌਂਕ ਦਾ ਇਹ ਸੀਨ, ਅੱਜ ਤਾਂ ਫਿਰ ਮੀਂਹ ਪਿਆ ਹੈ, ਇੱਥੇ ਵੈਸੇ ਹੀ ਤਕਰੀਬਨ ਪਾਣੀ ਖੜ੍ਹਾ ਰਹਿੰਦਾ ਹੈ। ਇੱਕ ਇਹ ਲੋਕੇਸ਼ਨ ਹੋ ਗਈ, ਕਾਫੀ ਇਹੋ ਜਿਹੀਆਂ ਲੋਕੇਸ਼ਨਾਂ ਅੱਜ ਤੁਹਾਨੂੰ ਦਿਖਾਉਣਾ ਹੈ, ਜਿੱਥੇ ਬਾਰਿਸ਼ ਕਰਕੇ ਤਾਂ ਮੀਂਹ ਹੋਣਾ ਹੀ ਹੋਣਾ, ਬਾਰਿਸ਼ ਤੋਂ ਬਿਨਾਂ ਵੀ ਇਹ ਲੋਕੇਸ਼ਨਾਂ ਤੇ ਪਾਣੀ ਆਮ ਹੀ ਤਕਰੀਬਨ ਖੜ੍ਹਾ ਦੇਖਿਆ ਜਾਂਦਾ। ਦੇਖੋ, ਤੁਸੀਂ ਦੇਖ ਸਕਦੇ ਹੋ, ਮਾਲ ਰੋਡ ਦੇ ਨਾਲ ਟੱਚ ਕਰਦਾ ਪਾਣੀ, ਸਮੁੰਦਰ ਬਣਿਆ ਇਹ ਏਰੀਆ। ਇਹ ਹੈ ਜੀ ਅਜੀਤ ਰੋਡ ਦਾ। ਆਹ ਦੇਖੋ, ਇਹਨਾਂ ਨੇ ਪਾਣੀ ਨਾਲ ਅੰਦਰ ਐਂਟਰ ਹੋ ਰਹੇ ਸੀ, ਇੱਕ ਸਪੈਸ਼ਲ ਚੀਜ਼ ਬਣਾ ਰੱਖੀ ਹੈ।
ਫੁੱਲ ਲਬਾਲਬ ਭਰਿਆ ਹੈ ਅਜੀਤ ਰੋਡ। ਅਜੀਤ ਰੋਡ ਤੋਂ ਜ਼ਿਆਦਾ ਪਾਣੀ ਗਹਿਰਾ ਹੁੰਦਾ ਜੀ power house road, Multania road, ਮਾਲ ਰੋਡ। ਇਸ ਵਾਰ ਅਜੀਤ ਰੋਡ ਪਾਣੀ ਤਕਰੀਬਨ ਛੇਤੀ ਨਿਕਲ ਜਾਂਦਾ, ਪਰ 4 ਘੰਟੇ ਦੀ ਇਸ ਬਾਰਿਸ਼ ਨੇ ਇਹ ਰੋਡ ਵੀ ਡੁਬੋਤਾ। ਇਹ ਹੈ ਜੀ ਅਜੀਤ ਰੋਡ ਦਾ ਹਾਲ। ਅਜੀਤ ਰੋਡ ਵੀ ਤਕਰੀਬਨ ਡੁੱਬਿਆ ਹੀ ਹੋਇਆ ਹੈ। ਇਹ ਹੈ ਜੀ ਅਜੀਤ ਰੋਡ ਦਾ। ਆਹ ਦੇਖੋ, ਇਹਨਾਂ ਨੇ ਪਾਣੀ ਨਾਲ ਅੰਦਰ ਐਂਟਰ ਹੋਏ ਸੀ, ਇੱਕ ਸਪੈਸ਼ਲ ਚੀਜ਼ ਬਣਾ ਰੱਖੀ ਹੈ।